undekhikhabar ਦੇਖ ਰਹੇ ਸਾਰੇ ਸਰੋਤਿਆਂ ਨੂੰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਅਸੀਂ ਸਿਹਤ ਤੇ ਚਰਚਾ। ਅੱਜ ਦਾ ਸਾਡਾ ਜਿਹੜਾ ਵਿਸ਼ਾ ਹੈਗਾ, ਉਹ ਬਿਮਾਰੀ ਜਿਹੜੀ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਝੇਲਣੀ ਪੈ ਰਹੀ ਹੈ। ਇਸ ਬਿਮਾਰੀ ਦਾ ਨਾਮ ਹੈ ਗਠੀਆ। ਗਠੀਏ ਦੀ ਬਿਮਾਰੀ ਹੈ ਜਿਹੜੀ, ਜਿਸ ਦੇ ਨਾਲ ਪੈਰ, ਹੱਥ ਔਰ ਸਰੀਰ ਦੇ ਬਾਕੀ ਅੰਗ ਵੀ ਨੇ ਜਿਹੜੇ ਉਹ ਫੁੱਲ ਜਾਂਦੇ ਨੇ, ਜਿਸ ਕਾਰਨ ਵਿਅਕਤੀ ਨੂੰ ਭਾਰੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਅੱਜ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਡਾਕਟਰ ਮਨਦੀਪ ਸਿੰਘ ਜੁੜੇ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ ਹਰਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਹੈ ਤੁਹਾਡਾ ਵੀ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਹ ਡਾਕਟਰ ਸਾਹਿਬ, ਜਿਹੜੀ ਗਠੀਏ ਦੀ ਬਿਮਾਰੀ ਹੈਗੀ ਆ, ਉਸ ਦੇ ਵਿੱਚ ਜਿਹੜੇ ਹੱਥ ਪੈਰ ਵੀ ਸੁੱਜ ਜਾਂਦੇ ਨੇ ਔਰ ਬਾਕੀ ਸਰੀਰ ਦੇ ਅੰਗ ਨੇ ਜਿਹੜੇ ਉਹ ਵੀ ਫੁੱਲਣੇ ਸ਼ੁਰੂ ਹੋ ਜਾਂਦੇ ਨੇ। ਸੋ ਗਠੀਏ ਦੀ ਬਿਮਾਰੀ ਹੈ ਜਿਹੜੀ, ਉਹ ਕਿਉਂ ਹੁੰਦੀ ਹੈ ਤੇ ਉਸ ਦੇ ਇਲਾਜ ਕੀ ਕੀ ਨੇ?
ਜੋ ਹੁਣ ਸਮਾਂ ਹਰਵਿੰਦਰ ਜੀ ਅੱਜ ਕੱਲ੍ਹ ਚੱਲ ਰਿਹਾ ਹੈ, ਸਭ ਤੋਂ ਪਹਿਲਾਂ ਤਾਂ ਜੋ ਖਾਣ ਪੀਣ ਜਾਂ ਖਾਣ ਪਾਣ ਹੈ ਜੋ ਲੋਕਾਂ ਦਾ, ਉਹ ਬਹੁਤਾ ਸਹੀ ਨਾ ਹੋਣ ਕਰਕੇ ਕਈ ਪ੍ਰਕਾਰ ਦੀਆਂ ਪ੍ਰੋਬਲਮ ਜਿਹੜੀਆਂ ਹੈਗੀਆਂ ਨੇ, ਕਈ ਪ੍ਰਕਾਰ ਦੇ ਰੋਗ ਲੋਕਾਂ ਦੇ ਵਿੱਚ ਆਮ ਤੌਰ ਤੇ ਆਪਾਂ ਨੂੰ ਦੇਖਣ ਨੂੰ ਮਿਲ ਰਹੇ।
ਜੀ, ਹੂੰ ਹੂੰ
ਜਿਹਦਾ ਜਿਹਦੇ ਵਿੱਚੋਂ ਗਠੀਆ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਹੈ।
ਜੀ।
ਤੇ ਇਸ ਦਾ ਮੇਨ ਕਾਰਨ ਜੋ ਹੈ ਅਨਹੈਲਦੀ ਫੂਡ ਨੇ, ਤੇ ਸਰੀਰ ਦੇ ਵਿੱਚ ਜਦੋਂ ਬਾਏ ਦਾ ਲੈਵਲ, ਜਿਹਨੂੰ ਆਪਾਂ ਵਾਤ ਰੋਗ ਕਹਿੰਦੇ ਹਾਂ, ਜਦੋਂ ਸਰੀਰ ਦੇ ਵਿੱਚ ਵਾਤ ਦਾ ਲੈਵਲ ਵੱਧ ਜਾਂਦਾ ਜੀ, ਤੇ ਉਦੋਂ ਫਿਰ ਇਹ ਗਠੀਆ ਰੋਗ ਜਿਹੜਾ ਹੈਗਾ ਉਹ ਪਣਪਦਾ, ਉਦੋਂ ਇਹ ਗਠੀਆ ਰੋਗ ਸਟਾਰਟ ਹੁੰਦਾ ਜੀ।
ਹੂੰ ਜੀ, ਹੂੰ ਤੇ ਇਸ ਜਿਹੜਾ ਗਠੀਆ ਹੁੰਦਾ ਹੈਗਾ, ਇਹਦੇ ਨਾਲ ਕੀ ਕੀ ਹੈ, ਜਿਵੇਂ ਬੰਦੇ ਦੇ ਪੈਰ, ਹੱਥ ਪੈਰ ਫੁੱਲਣੇ ਸ਼ੁਰੂ ਹੋ ਜਾਂਦੇ ਨੇ, ਸੋ ਇਹਦੇ ਨਾਲ ਜਿਹੜੇ ਹੱਥ ਪੈਰ ਹੀ ਫੁੱਲਦੇ ਨੇ ਜਾਂ ਬੰਦੇ ਨੂੰ ਹੋਰ ਵੀ ਜਿਹੜੀਆਂ ਬਿਮਾਰੀਆਂ ਨੇ ਉਹ ਲੱਗ ਜਾਂਦੀਆਂ ਨੇ?
ਜੀ ਹਾਂਜੀ, ਗਠੀਆ ਇੱਕ ਆਪਣੇ ਆਪ ਦੇ ਵਿੱਚ ਬਿਮਾਰੀ ਹੈ ਜੀ।
ਹੂੰ
ਇਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਕੰਪਲਿਕੇਸ਼ਨ ਜਿਹੜੀਆਂ ਹੈਗੀਆਂ ਨੇ ਉਹ ਪੇਸ਼ੈਂਟ ਨੂੰ ਝੱਲਣੀਆਂ ਪੈਂਦੀਆਂ ਨੇ, ਜਿੱਦਾਂ ਸਵੈਲਿੰਗ ਜਿਹੜੀ ਹੈਗੀ ਹੈ, ਉਡੀਮਾ, ਹੱਥਾਂ ਪੈਰਾਂ ਦਾ ਸੁੱਜ ਜਾਣਾ, ਕਰੂਪ ਹੋ ਜਾਂਦੀਆਂ ਨੇ। ਇਹਦੇ ਵਿੱਚ ਜਿਹੜੀਆਂ ਹੱਡੀਆਂ ਹੈਗੀਆਂ ਨੇ ਉਹਨਾਂ ਦੀ ਜਿਹੜੀ ਜੁਆਇੰਟਸ ਦੀ ਸ਼ੇਪ ਹੈ ਉਹ ਸ਼ੇਪ ਵਿਗੜ ਜਾਂਦੀ ਹੈ। ਜਿੱਦਾਂ ਜੁਆਇੰਟਸ ਜਿਹੜੇ ਹੈਗੇ ਨੇ ਉਹ ਟੇਢੇ ਹੋਣੇ ਸਟਾਰਟ ਹੋ ਜਾਂਦੇ ਨੇ, ਤੇ ਤੁਸੀਂ ਦੇਖੋਗੇ ਕਈ ਮਰੀਜ਼ਾਂ ਦੇ ਹੱਥ ਕਾਫੀ ਹੱਦ ਤੱਕ, ਜਿੱਦਾਂ ਲਾਈਕ ਜਿੱਦਾਂ ਇਸ ਐਂਗਲ ਤੱਕ ਵੀ ਪੇਸ਼ੈਂਟ ਦੇ ਹੱਥ ਜਿਹੜੇ ਨੇ ਉਹ ਪੈਰ ਵੀ ਤੇ ਹੱਥ ਵੀ ਮੁੜ ਜਾਂਦੇ ਨੇ, ਤੇ ਤੇ ਉਹ ਬਹੁਤ ਜ਼ਿਆਦਾ ਦੁਖਦਾਈ ਹੁੰਦਾ ਤੇ ਪੇਸ਼ੈਂਟ ਲਈ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਜਿਹੜੀ ਹੈਗੀ ਉਹ ਕ੍ਰੀਏਟ ਕਰ ਦਿੰਦਾ।
ਹੂੰ ਹੂੰ
ਤੇ ਸੈਕੰਡ ਵਨ, ਜਿਹੜਾ ਬਾਡੀ ਦੇ ਵਿੱਚ ਅਸੀਂ ਯੂਰਿਕ ਐਸਿਡ ਜਿਹਨੂੰ ਅਸੀਂ ਪ੍ਰੋਨਾਂਸ ਕਰਦੇ ਆ, ਉਹਦਾ ਪੰਜਾਬੀ ਚ ਅਰਥ ਵੈ ਵਾਏ ਹੁੰਦੀ ਹੈ ਜੀ।
ਹੂੰ
ਜਦੋਂ ਵਾਏ ਦਾ ਲੈਵਲ ਬਾਡੀ ਦੇ ਵਿੱਚ ਵੱਧ ਜਾਂਦਾ, ਉਦੋਂ ਇਹ ਰੋਗ ਜਿਹੜਾ ਹੈਗਾ ਉਹ ਪੇਸ਼ੈਂਟ ਨੂੰ ਆ ਜਾਂਦਾ ਜੀ। ਜਿੱਦਾਂ ਸਾਡੀ ਬਾਡੀ ਦੇ ਵਿੱਚ ਜਿਹੜਾ ਹੈਗਾ ਉਹ ਜਿੱਦਾਂ ਬਲੱਡ ਦੇ ਵਿੱਚ ਇਹ ਸਰਕੂਲੇਟ ਕਰਦਾ, ਉਸ ਤੋਂ ਬਾਅਦ ਇਹ ਚੀਜ਼ ਦੀ ਦਿੱਕਤ ਆਉਂਦੀ ਹੈ।
ਹੂੰ
ਇਹਦੇ ਲਈ ਇੱਕ ਐਰਿਥਰੋਸਾਈਟ ਸੈਡੀਮੈਂਟੇਸ਼ਨ ਰੇਟ, ਜਿਹਨੂੰ ਅਸੀਂ ਈ ਐਸ ਆਰ ਦਾ ਟੈਸਟ ਕਹਿੰਦੇ ਹਾਂ, ਇਹਨੂੰ ਪੁਆਇੰਟ ਆਊਟ ਕਰਨ ਲਈ ਅਸੀਂ ਈ ਐਸ ਆਰ ਦਾ ਟੈਸਟ ਵੀ ਜਿਹੜਾ ਹੈਗਾ ਉਹ ਪੇਸ਼ੈਂਟ ਦਾ ਕਰਵਾਉਂਦੇ ਹਾਂ। ਜਦੋਂ ਉਹਦੀ ਰੇਂਜ ਜਿੱਦਾਂ ਅਪ ਹੁੰਦੀ ਹੈ, ਉਹਦੇ ਮੁਤਾਬਕ ਫਿਰ ਪੇਸ਼ੈਂਟ ਦਾ ਜਿਹੜਾ ਇਲਾਜ ਹੈ ਉਹ ਕੀਤਾ ਜਾਂਦਾ ਹੈ ਜੀ।
ਹੂੰ ਸੋ ਜਿਵੇਂ ਪੈਰ ਸੁੱਜ ਜਾਂਦੇ ਨੇ, ਇਹ ਜਿਹੜਾ ਬੈ ਕਰਕੇ ਜਿਹੜਾ ਖਾਣ ਪੀਣ ਹੈ ਜੇ ਸਾਡਾ, ਉਹਦੇ ਕਰਕੇ ਜ਼ਿਆਦਾ ਹੁੰਦੀ ਹੈ ਇਹ?
ਹਾਂਜੀ, ਅਨਹੈਲਦੀ ਫੂਡ ਹੈਗੇ ਨੇ ਜੀ, ਖਾਣ ਪੀਣ ਕਰਕੇ ਹੁੰਦੀ ਹੈ ਜਾਂ ਅਸੀਂ ਬਾਡੀ ਜਿਹੜੀ ਹੈਗੀ ਹੈ ਪ੍ਰੋਪਰ ਜਿਹੜਾ ਹੈਗਾ ਸਾਡਾ ਕੋਈ ਐਕਸਰਸਾਈਜ਼ ਦਾ ਸ਼ਡਿਊਲ ਨਾ ਹੋਣਾ ਜਾਂ ਸਰੀਰ ਨੂੰ ਜਿਹੜਾ ਹੈ ਅਸੀਂ ਬਾਡੀ ਨੂੰ ਕੋਈ ਵਿਆਮ ਨਹੀਂ ਕਰਦੇ, ਉਹ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਨੇ ਇਹਦੇ ਵਿੱਚ ਕਾਊਂਟ ਕਰਦੀਆਂ ਨੇ ਕਾਫੀ ਜ਼ਿਆਦਾ।
ਹੂੰ ਹੂੰ
ਤੇ ਜ਼ਿਆਦਾਤਰ ਜਦੋਂ ਬੰਦਾ ਮਰੀਜ਼ ਜਿਹੜਾ ਹੈਗਾ ਸਕਿਨ ਦੇ ਨਾਲ ਰਿਲੇਟਡ ਵੀ ਕਿਸੇ ਨਾ ਕਿਸੇ ਪੁਆਇੰਟ ਦੇ ਉੱਤੇ ਇਸ ਮਸਲੇ ਨੂੰ ਰੱਖਿਆ ਜਾਂਦਾ ਕਿ ਬਹੁਤ ਪੇਸ਼ੈਂਟ ਜਿਹੜੇ ਹੈਗੇ ਨੇ, ਇੱਕ ਚਮੜੀ ਰੋਗ ਜਿਹੜਾ ਹੈਗਾ ਉਹ ਵੀ ਕਾਫੀ ਕੰਪਲਿਕੇਟਡ ਤੇ ਇਨ ਅਰਲੀ ਡੇਜ਼ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਤੁਸੀਂ ਲੋਕਾਂ ਦੇ ਵਿੱਚ ਜਿਹੜਾ ਹੈਗਾ ਇਸ ਚੀਜ਼ ਦੀ ਸਮੱਸਿਆ ਨੂੰ ਤੁਸੀਂ ਦੇਖਿਆ ਹੋਊਗਾ, ਜਾਂ ਆਪਣੇ ਮਿੱਤਰਤਾ ਦੇ ਵਿੱਚ, ਦੋਸਤਾਂ ਦੇ ਵਿੱਚ ਜਾਂ ਕਿਸੇ ਰਿਸ਼ਤੇਦਾਰ ਦੇ ਵਿੱਚ ਵੀ ਤੁਸੀਂ ਦੇਖੋਗੇ। ਜੇ ਅਸੀਂ ਕੁਝ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਜਾਂ ਆਪਾਂ ਨੂੰ ਸੁਣਦੇ ਹਾਂ ਆਪਾਂ ਕਿ ਉਹ ਚਰਮ ਰੋਗ ਤੋਂ, ਖਾਰਸ਼ ਤੋਂ ਜਿੱਦਾਂ ਉਹ ਪਰੇਸ਼ਾਨ ਹੁੰਦੇ ਨੇ, ਉਸ ਲਈ ਫਿਰ ਜਿੱਦਾਂ ਅੰਗਰੇਜ਼ੀ ਦਵਾਈਆਂ ਦਾ ਜਿਹੜਾ ਹੈ ਸੇਵਨ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਵੀ ਯੂਰਿਕ ਐਸਿਡ ਦੀ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਰਿਹਾਇਸ਼ ਬੋਡੀ ਦੇ ਵਿੱਚ ਬਣਨੀ ਸਟਾਰਟ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਵਾਏ ਦਾ ਵੱਧ ਜਾਣਾ ਤੇ ਉਸ ਤੋਂ ਬਾਅਦ ਇਹ ਚੀਜ਼ ਦੀ ਦਿੱਕਤ ਆਉਂਦੀ ਹੈ ਜੀ।
ਅੱਛਾ ਡਾਕਟਰ ਸਾਹਿਬ, ਜਿਵੇਂ ਹੱਥ ਪੈਰ ਫੁੱਲ ਜਾਂਦੇ ਨੇ ਜ਼ਿਆਦਾਤਰ, ਜਿਵੇਂ ਅੰਗਰੇਜ਼ੀ ਦਵਾਈ ਖਾਧੀ ਜਾਂਦੀ ਹੈ ਇਹਦੇ ਵਿੱਚ, ਤਾਂ ਉਹ ਅਸਰ ਨਹੀਂ ਕਰਦੀ ਹੈਗੀ, ਕਿਉਂਕਿ ਹੱਥ ਪੈਰ ਜ਼ਿਆਦਾ ਫੁੱਲ ਜਾਂਦੇ ਨੇ, ਬੰਦਾ ਤੁਰਨ ਤੋਂ ਵੀ ਔਖਾ ਹੋ ਜਾਂਦਾ। ਸੋ ਇਸ ਦਾ ਇਲਾਜ ਕੀ ਹੈਗਾ, ਪੱਕਾ ਇਲਾਜ ਕੀ ਹੈਗਾ?
ਹੈਲੋ,
ਜਿਹੜੀਆਂ ਵੈ ਵਾਲੀਆਂ ਚੀਜ਼ਾਂ ਨੇ ਉਹ ਤਾਂ ਖਾਧੀਆਂ ਹੀ ਜਾਂਦੀਆਂ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇ ਅਸੀਂ ਲਾਈਏ ਤਾਂ ਕਿਸੇ ਵੀ ਸਬਜ਼ੀ ਨੂੰ ਖਾਂਦੇ ਆ ਜਾਂ ਕੋਈ ਹੋਰ ਚੀਜ਼ ਲੈ ਲਈਏ ਅਸੀਂ, ਤਾਂ ਵੈ ਜਿਹੜੀ ਉਹ ਹੋਏ ਜਾਂਦੀ ਆ। ਸੋ ਇਹ ਜਿਹੜਾ ਇਲਾਜ ਹੈਗਾ, ਇਹਦਾ ਇਲਾਜ ਕੀ ਹੈਗਾ ਫਿਰ ਪ੍ਰੋਪਰ?
ਦੇਖੋ, ਰੋਗ ਤਿੰਨ ਪ੍ਰਕਾਰ ਦੇ ਹੁੰਦੇ ਨੇ।
ਹੂੰ
ਇੱਕ ਸਾਧ ਰੋਗ ਹੁੰਦੇ ਨੇ, ਇੱਕ ਅਸਾਧ ਰੋਗ ਹੁੰਦੇ ਨੇ ਤੇ ਇੱਕ ਕਸ਼ਟ ਸਾਧ ਰੋਗ ਹੁੰਦੇ ਨੇ।
ਹੂੰ ਜੀ।
ਸਾਧ ਰੋਗ ਜਿੱਦਾਂ ਸਾਧਾਂ ਦੀ ਬਿਰਤੀ ਹੁੰਦੀ ਹੈ ਜੀ, ਅਸੀਂ ਉਹਨਾਂ ਨੂੰ ਪ੍ਰਾਰਥਨਾ ਕਰਦੇ ਹਾਂ, ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ, ਉਹ ਸਾਡੀ ਸੁਣ ਲੈਂਦੇ ਨੇ।
ਹੂੰ
ਅਸਾਧ ਹੁੰਦੇ ਨੇ ਜੀ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਜਿਹੜਾ ਹੈ ਉਹ ਖਿੱਚ ਕੇ ਬੇਨਤੀ ਕਰਨੀ ਪੈਂਦੀ ਹੈ ਜਾਂ ਥੋੜ੍ਹਾ ਕਹਿ ਲਓ ਕਿ ਉਹਨਾਂ ਨੂੰ ਫੋਰਸਫੁਲੀ ਕਹਿਣਾ ਪੈਂਦਾ, ਲੇਕਿਨ ਉਹ ਜਿਹੜੇ ਹੈਗੇ ਨੇ ਉਹ ਮੰਨ ਜਾਂਦੇ ਨੇ ਜੀ।
ਹੂੰ ਜੀ।
ਕਸ਼ਟ ਸਾਧ ਰੋਗ ਹੁੰਦੇ ਨੇ ਜਿਨ੍ਹਾਂ ਦਾ ਹੱਲ ਜਿਹੜਾ ਹੈ ਉਹ ਧੱਕਾ ਮੁੱਕੀ ਹੁੰਦਾ ਜੀ।
ਹੂੰ
ਗਠੀਆ ਇੱਕ ਕਸ਼ਟ ਸਾਧ ਰੋਗ ਹੈ ਜੀ, ਜਿਹਦੇ ਵਿੱਚ ਕਿ ਮਰੀਜ਼ ਦਾ ਇਲਾਜ ਵੀ ਥੋੜ੍ਹਾ ਲੰਬਾ ਹੁੰਦਾ ਜੀ, ਲੇਕਿਨ ਇਹ ਨਹੀਂ ਹੈ ਮਤਲਬ ਇੰਪੋਸੀਬਲ ਨਹੀਂ ਹੈ, ਲਾ ਇਲਾਜ ਨਹੀਂ ਹੈ। ਇਲਾਜ ਤੇ ਜਿਹੜਾ ਕਹਿ ਸਕਦੇ ਹਾਂ ਕਿ ਇਲਾਜ ਹੈਗਾ, ਜੇ ਪੇਸ਼ੈਂਟ ਜਿਹੜਾ ਹੈਗਾ ਉਹ ਰੈਗੂਲਰ ਮੈਡੀਸਨ ਨੂੰ ਜਿਹੜਾ ਹੈਗਾ ਫੋਲੋ ਕਰਦਾ।
ਹੂੰ
ਪਰਹੇਜ਼ ਦੇਖੋ, ਜੇ ਤੁਸੀਂ ਵਾਏ ਦੀ ਗੱਲ ਕਰਦੇ ਹੋ ਕਿ ਖਾ ਰਿਹਾ ਮਰੀਜ਼ ਜਾਂ ਆਪਾਂ ਕਹਿੰਦੇ ਆ ਵੀ ਜੋ ਅਸੀਂ ਡੇਲੀ ਰੂਟੀਨਸ ਦੇ ਵਿੱਚ ਜਿਹੜੀਆਂ ਹੈਗੀਆਂ ਅਸੀਂ ਖਾਣ ਪਾਣ ਵਾਲੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਅਸੀਂ ਵਰਤੋਂ 'ਚ ਲੈ ਕੇ ਆਉਂਦੇ ਹਾਂ, ਤਾਂ ਉਸ ਲਈ ਪੇਸ਼ੈਂਟ ਜਿਹੜਾ ਹੈਗਾ, ਮਰੀਜ਼ ਜਿਹੜਾ ਹੈਗਾ, ਉਹਨੂੰ ਜਿਹੜੀਆਂ ਵਾਇਆ ਵਾਲੀਆਂ ਜਿਹੜੀਆਂ ਆਈਟਮਸ ਹੈਗੀਆਂ ਨੇ, ਖਾਣ ਪੀਣ ਵਾਲੇ ਜਿਹੜੀਆਂ ਵਸਤੂਆਂ ਹੈਗੀਆਂ ਨੇ, ਉਹ ਉਹਨਾਂ ਨੂੰ ਮਰੀਜ਼ ਨੂੰ ਜਿਹੜਾ ਹੈ ਉਹ ਚੀਜ਼ਾਂ ਲਈ ਤਾਂ ਦੇਖੋ ਪਰਹੇਜ਼ ਬਣਾ ਕੇ ਰੱਖਣਾ ਪਊਗਾ, ਫਿਰ ਮਰੀਜ਼ ਜਿਹੜਾ ਹੈਗਾ ਰੋਗ ਤੋਂ ਜਲਦੀ ਨਿਜਾਤ ਪਾ ਸਕਦਾ
ਹੂੰ ਪਰ ਜਿਵੇਂ ਡਾਕਟਰ ਸਾਹਿਬ ਇਹਦੇ 'ਚ ਇੰਗਲਿਸ਼ ਅੰਗਰੇਜ਼ੀ ਦਵਾਈ ਖਾਧੀ ਜਾਂਦੀ ਆ, ਪਰ ਇਲਾਜ ਆ ਜਿਹੜਾ ਅੰਗਰੇਜ਼ੀ ਦਵਾਈ ਹੈਗੀ ਆ ਉਹ ਛੇਤੀ ਛੇਤੀ ਉਹਨੂੰ ਆਰਾਮ ਨਹੀਂ ਆਉਂਦਾ ਹੈਗਾ, ਕਿਉਂਕਿ ਫੁੱਲਣਾ ਜਿਹੜਾ ਉਹਦਾ ਪੈਰ ਹੈਗੇ ਨੇ, ਹੱਥ ਹੈਗੇ ਨੇ, ਸਰੀਰ ਪੂਰਾ ਫੁੱਲਦਾ ਜਾਂਦਾ ਹੈਗਾ।
ਜੀ।
ਸੋ ਇਹ ਜਿਹੜੇ ਫੁੱਲਣ ਨਾਲ ਕਿਵੇਂ ਇਹਦੀ ਖਹਿੜਾ ਛੁੱਟ ਸਕਦਾ ਹੈਗਾ ਵਿਅਕਤੀ ਦਾ?
ਨਹੀਂ ਦੇਖੋ, ਜਿੱਦਾਂ ਮਰੀਜ਼ ਜਿਹੜਾ ਹੈਗਾ ਉਹ ਵਾਯੂ ਨੂੰ, ਵਾਤ ਨੂੰ ਜਿਹੜਾ ਹੈਗਾ ਕਵਰ ਕਰ ਲੈਂਦਾ, ਇਹਦੇ ਵਿੱਚ ਨਾਲ ਦੇਖੋ ਪੇਸ਼ੈਂਟ ਦੀ ਅਲੱਗ-ਅਲੱਗ ਪ੍ਰਕਿਰਤੀਆਂ ਹੁੰਦੀਆਂ ਨੇ ਤੇ ਦੋਸ਼ ਜਿੱਦਾਂ ਕਫ, ਜਿੱਦਾਂ ਤਿੰਨ ਤਰ੍ਹਾਂ ਦੀਆਂ ਪ੍ਰਕਿਰਤੀਆਂ ਹੁੰਦੀਆਂ ਨੇ ਆਯੁਰਵੇਦ ਦੇ ਅਕੋਰਡਿੰਗਲੀ, ਜਿੱਦਾਂ ਵਾਤ ਪ੍ਰਕਿਰਤੀ ਹੁੰਦੀ ਹੈ, ਪਿੱਤ ਪ੍ਰਕਿਰਤੀ ਤੇ ਕਫ ਪ੍ਰਕਿਰਤੀ ਹੁੰਦੀ ਹੈ।
ਹੂੰ
ਇਸੇ ਪ੍ਰਕਾਰ ਤਿੰਨ ਤਰ੍ਹਾਂ ਦੇ ਰੋਗ ਹੁੰਦੇ ਨੇ, ਜਿਹੜੇ ਦੋਸ਼ ਹੁੰਦੇ ਨੇ, ਜਿਹੜੇ ਕਿ ਵਾਕ ਦੋਸ਼, ਪਿੱਤ ਦੋਸ਼ ਤੇ ਕਫ ਦੋਸ਼ ਹੁੰਦੇ ਨੇ। ਜਦੋਂ ਬੋਡੀ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਹੈ ਵਾਤ ਦੋਸ਼ ਜਿਹੜਾ ਹੈਗਾ, ਵਾਯੂ ਜਦੋਂ ਵੱਧਦੀ ਹੈ, ਉਸ ਤੋਂ ਬਾਅਦ ਇਹ ਚੀਜ਼ ਦੀ ਦਿੱਕਤ ਆਉਂਦੀ ਹੈ, ਤਾਂ ਅਸੀਂ ਮਰੀਜ਼ ਨੂੰ ਨਾਲ ਉਸ ਚੀਜ਼ ਲਈ ਵੀ ਜਿਹੜਾ ਹੈਗਾ ਪੁਆਇੰਟ ਆਊਟ ਕਰਦੇ ਹਾਂ ਕਿ ਪੇਸ਼ੈਂਟ ਦੀ ਪ੍ਰਕਿਰਤੀ ਕੀ ਹੈ ਤੇ ਮਰੀਜ਼ ਨੂੰ ਰੋਗ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਹੈ, ਕਿਵੇਂ ਆਇਆ। ਤੇ
ਇਹ ਡਾਕਟਰ ਸਾਹਿਬ ਇਹ ਖਾਣ ਪੀਣ ਨਾਲ ਜਿਵੇਂ ਆਪਾਂ ਕਬਜ਼ ਹੋ ਜਾਂਦੀ ਹੈਗੀ ਹੈ, ਕਬਜ਼ ਨਾਲ ਵੀ ਇਹ ਹੋ ਜਾਂਦਾ ਹੈ?
ਬਹੁਤ ਜ਼ਿਆਦਾ ਜਿਹੜਾ ਤੁਸੀਂ ਵਧੀਆ ਕੁਐਸਚਨ ਕੀਤਾ, ਵਧੀਆ ਕੀਤੀ ਹੈ ਗੱਲਬਾਤ ਤੁਸੀਂ ਨੇ। ਕਬਜ਼ ਜੋ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਰੋਗ ਹੈ ਜੀ।
ਹੂੰ
ਕਬਜ਼ ਜੋ ਹੈ ਉਹ ਮੈਂ ਗਿਣਤੀ ਨਹੀਂ ਕਰ ਸਕਦਾ ਵੀ ਜੇ ਆਪਾਂ ਗੱਲ ਕਰੀਏ ਵੀ ਸੌ ਰੋਗਾਂ ਨੂੰ ਜਨਮ ਦਿੰਦੀ ਹੈ ਤਾਂ ਉਹ ਕਹਿਣਾ ਘੱਟ ਹੋਵੇਗਾ।
ਹੂੰ
ਇਹ ਬਹੁਤ ਪ੍ਰਕਾਰ ਦੇ ਰੋਗਾਂ ਨੂੰ ਜਨਮ ਦਿੰਦੀ ਹੈ ਕਿ ਜਦੋਂ ਮਰੀਜ਼, ਜਦੋਂ ਹਿਊਮਨ ਬੀਇੰਗ ਜਿਹੜਾ ਹੈਗਾ, ਇੰਡੀਵਿਜੂਅਲ ਜਿਹੜਾ ਹੈਗਾ, ਉਹ ਸਵੇਰੇ ਉੱਠਦਾ, ਉੱਠ ਕੇ ਉਹ ਅੰਦਰ ਬਾਹਰ ਜਾਂਦਾ, ਫਰੈਸ਼ ਹੋ ਜਾਂਦਾ, ਤਾਂ ਦਿਨ ਬਣ ਜਾਂਦਾ। ਲੇਕਿਨ ਜੋ ਅੱਜ ਦੇ ਰੁਝੇਵੇਂ ਨੇ, ਰੁਝਾਨ ਨੇ, ਦੇਖੋ ਚਿੰਤਾਵਾਂ, ਤਣਾਅ ਜਿਹੜਾ ਹੈਗਾ ਉਹ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਹਰੇਕ ਨੂੰ ਬਣਿਆ ਹੋਇਆ।
ਹੂੰ
ਸੋ ਤਣਾਅ ਹੋਣ ਦਾ ਕਰਕੇ, ਚਿੰਤਾ ਹੋਣ ਦਾ ਕਰਕੇ ਉਹ ਚੀਜ਼ ਜੋ ਹੈ ਸਾਡੀ ਪਾਚਨ ਪ੍ਰਣਾਲੀ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ।
ਹੂੰ
ਜਦੋਂ ਗੰਦਗੀ ਜਿਹੜੀ ਹੈਗੀ ਹੈ ਉਹ ਸਹੀ ਰੂਪ ਦੇ ਵਿੱਚ ਬਾਹਰ ਨਹੀਂ ਨਿਕਲੇਗੀ ਤਾਂ ਉਹ ਅੰਦਰ ਜਾ ਕੇ ਕਿਤੇ ਨਾ ਕਿਤੇ ਉਹ ਰੋਗਾਂ ਦਾ ਕਾਰਨ ਬਣਦੀ ਹੈ ਜੀ।
ਹੂੰ
ਜਦੋਂ ਪੇਟ ਸਵੇਰੇ ਬੰਦੇ ਦਾ, ਮਰੀਜ਼ ਦਾ ਜਦੋਂ ਪੇਟ ਸਵੇਰੇ ਸਾਫ਼ ਹੋ ਜਾਂਦਾ ਤਾਂ ਉਸ ਤੋਂ ਬਾਅਦ ਮਰੀਜ਼ ਜਿਹੜਾ ਹੈ, ਪੇਸ਼ੈਂਟ ਜਿਹੜਾ ਹੈਗਾ ਜਾਂ ਜਨਰਲ ਹਿਊਮਨ ਬੀਇੰਗ ਜਿਹੜਾ ਹੈਗਾ, ਉਹ ਆਪਣੇ ਆਪ ਦੇ ਵਿੱਚ ਬਹੁਤ ਸਵਸਥ ਫੀਲ ਕਰਦਾ।
ਹੂੰ
ਲੇਕਿਨ ਜਦੋਂ ਦਿਨ ਪ੍ਰਤੀ ਦਿਨ ਜਾਂ ਗੱਲ ਕਰੀਏ ਕਿ ਇਹ ਚੀਜ਼ ਦੀ ਸਮੱਸਿਆ ਸਟਾਰਟ ਹੁੰਦੀ ਹੈ, ਹਾਂ, ਜ਼ਿਆਦਾ ਮਸਾਲੇਦਾਰ ਖਾਣਾ ਵੀ ਇਹਦਾ ਇੱਕ ਮੁੱਖ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਜਿਹੜਾ ਹੈਗਾ ਉਹ ਬਣਦਾ ਕਿ ਜ਼ਿਆਦਾ ਤੇਜ਼ ਜਾਂ ਮਸਾਲੇਦਾਰ ਖਾਣ ਕਰਕੇ ਪਾਚਨ ਪ੍ਰਣਾਲੀ ਜਿਹੜੀ ਹੈ ਉਹ ਡਿਸਟਰਬ ਹੁੰਦੀ ਹੈ।
ਹੂੰ ਹੂੰ
ਉਹ ਉਸ ਚੀਜ਼ ਨਾਲ ਜੋ ਵਾਤ ਹੈ ਉਹਦਾ ਵਧਣ ਦਾ ਚਾਂਸ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਹੋ ਜਾਂਦਾ। ਇਹਦੇ ਨਾਲ ਜੋ ਵਾਤ ਦੇ ਨਾਲ ਜਦੋਂ ਪਿੱਤ ਆਉਂਦੀ ਹੈ ਕਿ ਉਸ ਨਾਲ ਕੀ ਹੁੰਦਾ ਕਿ ਗਰਮੀ ਦਾ ਲੈਵਲ ਜੋ ਹੈ ਉਹ ਸਰੀਰ ਦੇ ਵਿੱਚ, ਸਾਡੇ ਮਿਹਦੇ ਦੇ ਵਿੱਚ ਵੱਧ ਜਾਂਦਾ। ਉਹ ਵਧਣ ਤੋਂ ਬਾਅਦ ਪੇਸ਼ੈਂਟ ਜੋ ਹੈ, ਬੰਦਾ ਜੋ ਹੈ ਉਹ ਅਨਕੰਫਰਟੇਬਲ ਫੀਲ ਕਰਨ ਲੱਗ ਜਾਂਦਾ। ਸੋ ਇਹ ਮੇਨ ਕਾਰਨ ਹੈ ਕਿ ਕਬਜ਼ ਨਾਲ ਵੀ ਇਹ ਰੋਗ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਰਿਲੇਟਡ ਹੈ।
ਹੂੰ ਸੋ ਜਿਹੜੀ ਜਿਵੇਂ ਗਠੀਏ ਦੀ ਬਿਮਾਰੀ ਤੋਂ ਅਹ, ਜਿਹੜੇ ਵਿਅਕਤੀ ਬਹੁਤ ਲੰਬੇ ਸਮੇਂ ਤੋਂ ਜੂਝ ਰਹੇ ਨੇ ਬਿਮਾਰੀ ਦੇ ਨਾਲ, ਕੀ ਉਹ ਇਲਾਜ ਜਿਹੜੀ ਜੇ ਪੁਰਾਣਾ ਗਠੀਆ ਵੀ ਹੈਗਾ ਉਹਨਾਂ ਨੂੰ ਤਾਂ ਉਹ ਠੀਕ ਹੋ ਸਕਦਾ ਅੱਜ ਦੇ ਸਮੇਂ 'ਚ?
ਪੋਸੀਬਲ ਹੈ ਜੀ, ਪੋਸੀਬਲ ਹੈ। ਦੇਖੋ, prevention is better than cure.
ਹੂੰ
ਪਰਹੇਜ਼ ਜੋ ਹੁੰਦਾ ਉਹ ਇਲਾਜ ਤੋਂ ਉੱਤਮ ਹੋਇਆ ਕਰਦਾ। ਜੇ ਪੇਸ਼ੈਂਟ ਰੱਖ ਰਖਾਓ ਕਰਦਾ, ਜੇ ਪੇਸ਼ੈਂਟ ਪਰਹੇਜ਼ ਬਣਾ ਕੇ ਚੱਲਦਾ ਤਾਂ ਸੌ ਪਰਸੈਂਟ ਵਿਆਯਾਮ ਕਰਦਾ ਤਾਂ ਉਹ ਸੌ ਪਰਸੈਂਟ ਜਿਹੜਾ ਹੈ ਦਵਾਈਆਂ ਦੀ ਮਦਦ ਨਾਲ ਉਹ ਸੌ ਪਰਸੈਂਟ ਠੀਕ ਹੋ ਸਕਦਾ ਹੈ।
ਇਹ ਕਿੰਨੇ ਕੁ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਇਹ ਬਿਮਾਰੀ ਤੋਂ ਖਹਿੜਾ ਛੁੱਟ ਸਕਦਾ ਹੈਗਾ ਵਿਅਕਤੀਆਂ ਦਾ ਜਿਹੜੇ ਪੀੜਤ ਨੇ?
ਦੇਖੋ, ਗੱਲ ਇਹ ਹੈ ਕਿ ਮਰੀਜ਼ ਨੂੰ ਕਿੰਨੇ ਸਮੇਂ ਤੋਂ ਸਮੱਸਿਆ ਹੈ, ਕਿੰਨੇ ਮਹੀਨਿਆਂ ਤੋਂ, ਕਿੰਨੇ ਸਾਲਾਂ ਤੋਂ ਉਹ ਇਸ ਰੋਗ ਤੋਂ ਗ੍ਰਸਤ ਹੈ, ਫਿਰ ਉਹਦੇ ਮੁਤਾਬਕ ਮਰੀਜ਼ ਦੀ ਜੋ ਨਬਜ਼ ਹੈ ਉਸ ਦੇ ਮੁਤਾਬਕ ਜਿਹੜੀ ਹੈ ਉਸ ਚੀਜ਼ ਨੂੰ ਜਿਹੜਾ ਹੈ ਪੁਆਇੰਟ ਆਊਟ ਕੀਤਾ ਜਾ ਸਕਦਾ ਕਿ ਇਹ ਪੇਸ਼ੈਂਟ ਜਿਹੜਾ ਹੈ ਉਹ ਕਿੰਨੀ ਦੇਰ ਦੇ ਵਿੱਚ ਰਿਕਵਰੀ ਕਰ ਜਾਵੇ।
ਹੂੰ ਹੂੰ ਸੋ ਗਠੀਏ ਨਾਲ ਜਿਹੜੀ ਇਹ ਆਪਣੀ ਚਰਬੀ ਹੈ ਜਿਹੜੀ ਵੱਧ ਜਾਂਦੀ ਹੈ, ਮੋਟਾ ਹੋ ਜਾਂਦਾ ਬੰਦਾ, ਸੋ ਗਠੀਏ ਦੇ ਨਾਲ ਤਾਂ ਲੱਗਦਾ ਵੀ ਜਿਹੜੇ ਲੀਵਰ ਤੇ ਵੀ ਫਰਕ ਪੈਂਦਾ ਹੋਣਾ ਜਾਂ ਇਹਨਾਂ ਦੇ ਜਿਵੇਂ ਖਾਣ ਪੀਣ ਦਾ ਸਾਰੀਆਂ ਤੇ ਫਰਕ ਪੈਂਦਾ ਇਸ ਦਾ?
ਹਾਂ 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 ਹਾਂਜੀ ਹਰਵਿੰਦਰ ਜੀ, ਉਹ ਆਪਾਂ ਪਾਚਨ ਪ੍ਰਣਾਲੀ ਦੀ ਗੱਲ ਕਰਕੇ ਹਟੇ ਹਾਂ ਜੀ ਕਿ ਜਦੋਂ ਪਾਚਨ ਪ੍ਰਣਾਲੀ ਬੰਦੇ ਦੀ ਡਿਸਟਰਬ ਹੁੰਦੀ ਹੈ ਜੀ, ਤਾਂ ਉਸ ਤੋਂ ਬਾਅਦ ਜਿਹੜਾ ਮੈਂ ਪਹਿਲਾਂ ਤੁਹਾਨੂੰ ਇਸ ਚੀਜ਼ ਬਾਰੇ ਦੱਸ ਕੇ ਹਟਿਆ ਕਿ ਵਾਤ ਨਾਲ ਜਦੋਂ ਪਿੱਤ ਆ ਜਾਂਦੀ ਹੈ, ਜਦੋਂ ਸਰੀਰ ਦੇ ਵਿੱਚ, ਲੀਵਰ ਦੇ ਵਿੱਚ, ਮਿਹਦੇ ਦੇ ਵਿੱਚ ਗਰਮੀ ਦਾ ਲੈਵਲ ਵੱਧ ਜਾਂਦਾ, ਤਾਂ ਫਿਰ ਉਸ ਤੋਂ ਬਾਅਦ ਪੇਸ਼ੈਂਟ ਨੂੰ ਸਕਿਨ ਨਾਲ, ਚਮੜੀ ਨਾਲ ਰਿਲੇਟਡ ਜਿਹੜੀਆਂ ਹੈਗੀਆਂ ਨੇ ਉਹ ਤਕਲੀਫਾਂ ਵੀ ਸਟਾਰਟ ਹੋ ਜਾਂਦੀਆਂ ਨੇ।
ਹੂੰ
ਤਾਂ ਜਦੋਂ ਮਰੀਜ਼ ਉਹਨਾਂ ਚੀਜ਼ਾਂ ਨੂੰ ਠੀਕ ਕਰਨ ਲਈ ਦਵਾਈਆਂ ਦੀ ਵਰਤੋਂ ਕਰਦਾ ਹੈ ਤਾਂ ਇਸ ਰੋਗ ਦਾ ਮਰੀਜ਼ ਜੋ ਹੈ ਉਹ ਸ਼ਿਕਾਰ ਹੋ ਜਾਂਦਾ, ਜਾਂ ਇਸ ਚੀਜ਼ ਦੇ ਲਈ ਜੋ ਪੇਸ਼ੈਂਟ ਹੈ, ਜੋ ਮਰੀਜ਼ ਬਣ ਜਾਂਦਾ, ਉਹਦਾ ਵੀ ਮੇਨ ਕਾਰਨ ਜੋ ਹੈ ਉਹ ਪੇਟ ਦਾ ਜਿਹੜਾ ਹੈ ਉਹ ਪ੍ਰੋਪਰ ਸਾਫ਼ ਨਾ ਹੋਣਾ ਗਿਣਿਆ ਜਾਂਦਾ ਜੀ।
ਸੇ ਇਹਦੇ ਵਿੱਚ ਜੀ ਪਰਹੇਜ਼ ਕੀ ਰੱਖਣ ਦੀ ਲੋੜ ਹੈ ਉਹਨਾਂ ਨੂੰ? ਜੇ ਅੱਜ ਦਾ ਸਮਾਂ ਦੇਖੀਏ ਆਪਾਂ, ਇਸ ਦੇ ਵਿੱਚ ਫਿਰ ਇਸ ਬਿਮਾਰੀ ਤੋਂ ਬਚਣ ਲਈ ਕੀ ਪਰਹੇਜ਼ ਕਰਨੇ ਚਾਹੀਦੇ?
ਪਰਹੇਜ਼ ਦੇ ਵਿੱਚ ਜਿੱਦਾਂ ਮਰੀਜ਼ ਦਾ ਖਾਣ ਪਾਣ ਜਿਹੜਾ ਹੈ ਉਹ ਕਿਸ ਚੀਜ਼ ਦੀ ਯੂਜ਼ਿੰਗ ਜ਼ਿਆਦਾ ਕਰ ਰਿਹਾ, ਜਿੱਦਾਂ ਇਹਦੇ ਵਿੱਚ ਚਾਵਲ ਨੇ ਜੀ, ਸਾਬਤ ਮਾਂਹ ਹੋ ਗਏ ਜੀ, ਰਾਜਮਾਂਹ ਹੋ ਗਏ ਜੀ,
ਹੂੰ ਹੂੰ
ਜੋ ਮਤਲਬ ਜਿਹੜੀਆਂ ਚੀਜ਼ਾਂ ਬਾਈ ਨੂੰ ਜ਼ਿਆਦਾ ਵਧਾਉਂਦੀਆਂ ਨੇ ਜੀ, ਮਰੀਜ਼ ਨੇ ਉਹਨਾਂ ਚੀਜ਼ਾਂ ਦਾ ਜੋ ਹੈ ਉਹ ਆਪਣਾ ਪ੍ਰੀਵੈਂਸ਼ਨ ਜਿਹੜੀ ਹੈਗੀ ਹੈ ਪਰਹੇਜ਼ ਬਣਾ ਕੇ ਰੱਖਣਾ ਹੁੰਦਾ ਜੀ।
ਹੂੰ
ਜਿੱਦਾਂ ਇਹਦੇ ਵਿੱਚ ਇੱਕ ਹੋਰ ਹੁੰਦਾ ਹੈ, ਜਿੱਦਾਂ ਬਦਹਜ਼ਮੀ ਜੋ ਹੈ ਉਹ ਤਾਂ ਹੋਊਗੀ, ਨਾਲ ਪੇਸ਼ੈਂਟ ਦਾ ਕਈ ਵਾਰ ਸਿਰ ਦਰਦ ਕਰਦਾ ਹੈ ਤੇ ਹੱਡੀਆਂ ਜੋ ਜਿਹੜੀ ਹੈ ਹੱਡੀਆਂ ਦੇ ਵਿੱਚ ਜੋ ਦਰਦ ਹੈ ਉਹ ਚੀਜ਼ ਜੋ ਹੈ ਪੇਸ਼ੈਂਟ ਦੇ ਜੋ ਦਰਦ ਜੋ ਹੈ ਉਹ ਹੱਡੀਆਂ ਦੇ ਵਿੱਚ ਪੇਸ਼ੈਂਟ ਜੋ ਹੈ ਉਹ ਜ਼ਿਆਦਾ ਮਹਿਸੂਸ ਕਰਦਾ ਹੁੰਦਾ ਜੀ।
ਹੂੰ
ਹਾਂ, ਸੋ ਪਰਹੇਜ਼ ਕਰਦਾ ਜੀ ਤੇ ਰੱਖ ਰਖਾਅ ਜੋ ਹੈ, ਕਿੱਦਾਂ ਦੀ ਲਾਈਫ ਸਟਾਈਲ ਹੈ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹਦੇ ਵਿੱਚ ਮੈਟਰ ਕਰਦੀਆਂ।
ਅੱਛਾ, ਜਿਵੇਂ ਘਰੇ ਬੰਦੇ ਨੇ ਇਲਾਜ ਕਰਨਾ ਹੋਵੇ, ਇਸ ਦਾ ਕੋਈ ਘਰੇ ਕੋਈ ਇਹੋ ਜਿਹਾ ਹੈ ਨੁਸਖਾ ਜਿਸ ਦੇ ਨਾਲ ਬੰਦੇ ਨੂੰ ਫਾਇਦਾ ਹੋ ਸਕੇ? ਕਿਉਂਕਿ ਜੇ ਦਰਦ ਇੱਕਦਮ ਹੋ ਰਿਹਾ ਹੈਗਾ, ਬੰਦਾ ਦਰਦ ਹੋਣ ਤੋਂ ਛੁਟਕਾਰਾ ਕਿਵੇਂ ਪਾ ਸਕਦਾ ਘਰ ਬੈਠਾ ਆ?
ਇਹਦੇ ਵਿੱਚ ਜੋ ਘਰੇਲੂ ਆਪਾਂ ਇਲਾਜ ਦੀ ਗੱਲ ਕਰੀਏ, ਦੇਖੋ ਮਰੀਜ਼ ਜੇ ਤਾਂ ਵਾਤ ਪ੍ਰਕਿਰਤੀ ਨਾਲ ਰਿਲੇਟਡ ਹੈ ਜੀ, ਤਾਂ ਫਿਰ ਉਹ ਕੋਸਾ ਪਾਣੀ ਪੀ ਸਕਦਾ ਜੀ।
ਹੂੰ
ਕੋਸੇ ਪਾਣੀ ਨਾਲ ਜੋ ਬਾਡੀ ਹੈ ਉਹ ਡਿਟੌਕਸ ਕਰਦਾ ਜੀ, ਜੋ
ਹੂੰ
ਜੋ ਵਾਤ ਜੋ ਹੈ, ਜੋ ਬਹਿ ਹੈ, ਉਹ ਯੂਰਿਨ ਰਸਤੇ, ਪੋਟੀ ਰਸਤੇ ਨਿਕਲਦੀ ਹੈ ਜੀ।
ਹੈਲੋ।
ਉਸ ਚੀਜ਼ ਦੇ ਨਾਲ ਵੀ ਮਰੀਜ਼ ਜੋ ਹੈ ਉਹ ਇਸ ਚੀਜ਼ ਤੋਂ ਨਿਜਾਤ ਪਾ ਸਕਦਾ ਜੀ। ਗਰਮ ਪਾਣੀ ਕੰਮ ਕਰਦਾ ਜੀ।
ਡਾਕਟਰ ਸਾਹਿਬ, ਆਪਣੇ ਨਾਲ ਪੇਸ਼ੈਂਟ ਵੀ ਜੁੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਜੀ
ਹੈਲੋ, ਹਾਂਜੀ, ਕਿੱਥੋਂ ਬੋਲਦੇ ਹੋ ਜੀ?
ਹੈਲੋ। ਸਰ, ਮੈਂ ਪੰਜਾਬ ਤੋਂ ਗੱਲ ਕਰ ਰਹੀ ਹਾਂ।
ਹਾਂਜੀ
ਮੇਰਾ ਨਾਮ ਨਾ ਨਮਨਜੋਤ ਕੌਰ ਹੈ।
ਹਾਂਜੀ
ਅਤੇ ਮੇਰੇ ਨਾ ਇਨਲੋਸ ਦੇ ਵੱਲੋਂ ਇੱਕ ਮੇਰੇ ਮਤਲਬ ਰਿਲੇਟਿਵ ਨੇ, ਉਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੈਗੀ ਹੈ।
ਜੀ।
ਹਾਂਜੀ, ਤਾਂ ਉਹ ਉਹਨੂੰ ਕਿਵੇਂ ਮਤਲਬ ਅਸੀਂ ਇੰਪਰੂਵ ਕਰ ਸਕਦੇ ਹਾਂ?
ਡਾਕਟਰ ਸਾਹਿਬ, ਇਹ ਸੁਣੀ ਆਵਾਜ਼ ਆ ਰਹੀ ਹੈ ਤੁਹਾਨੂੰ?
ਜੀ ਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਇਹ ਪੁੱਛ ਰਹੇ ਨੇ ਜਿਹੜੀ ਗਠੀਏ ਦੀ ਬਿਮਾਰੀ ਹੈਗੀ ਆ, ਉਸ ਤੋਂ ਅਸੀਂ ਕਿਵੇਂ ਖਹਿੜਾ ਛੁਡਾ ਸਕਦੇ ਹਾਂ, ਕਿਉਂਕਿ ਉਹਦੇ ਨਾਲ ਜਿਹੜੇ ਸਰੀਰ ਨੇ ਉਹ ਫੁੱਲ ਰਹੇ ਨੇ, ਔਰ ਇਹਨਾਂ ਦਾ ਇਹ ਸਵਾਲ ਹੈਗਾ ਕਿ ਗਠੀਏ ਦੀ ਬਿਮਾਰੀ ਤੋਂ ਕਿਵੇਂ ਖਹਿੜਾ ਛੁਡਾ ਸਕਦੇ ਹਾਂ।
ਹਾਂਜੀ ਹਾਂ। ਜਿਹੜਾ ਦੇਖੋ ਤੁਹਾਡਾ ਮਰੀਜ਼ ਹੈ ਉਹ ਮੇਲ ਹੈ ਜਾਂ ਫੀਮੇਲ ਹੈ ਜੀ? ਤੁਹਾਡਾ ਪੇਸ਼ੈਂਟ ਮੇਲ ਹੈ ਜਾਂ ਫੀਮੇਲ ਹੈ ਜੀ ਪੇਸ਼ੈਂਟ ਤੁਹਾਡਾ?
ਉਹ ਮੇਲ ਨੇ ਉਹ।
ਹਾਂਜੀ, ਮੇਲ ਨੇ। ਉਹਨਾਂ ਦੇ ਖਾਣ ਪਾਣ ਦੇ ਵਿੱਚ ਕੋਈ ਅਲਕੋਹਲ ਦੀ ਯੂਜ਼ਿੰਗ ਤਾਂ ਨਹੀਂ ਹੈ ਜੀ? ਕੋਈ ਸ਼ਰਾਬ ਦਾ ਸੇਵਨ ਤਾਂ ਨਹੀਂ ਕਰਦੇ ਜੀ?
ਨਹੀਂ ਨਹੀਂ ਜੀ।
ਜੀ ਠੀਕ ਹੈ ਜੀ। ਰੋਗ ਤੋਂ ਛੁਟਕਾਰਾ ਪਾਉਣ ਲਈ ਸਭ ਤੋਂ ਜੋ ਬੈਸਟ ਹੱਲ ਹੈ ਜੀ ਉਹ ਵਾਇਬਾਦੀ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਖਾਣ ਪਾਣ ਵਾਲੀਆਂ ਜੀ, ਇੱਕ ਤਾਂ ਉਹਨਾਂ ਨੂੰ ਉਹ ਪ੍ਰੋਪਰਲੀ ਜਿਹੜੀਆਂ ਹੈਗੀਆਂ ਨੇ ਬੰਦ ਕਰਨੀਆਂ ਪੈਣਗੀਆਂ ਜੀ। ਸੈਰ ਜਿਹੜੀ ਹੈ ਉਹ ਇਹਦੇ ਵਿੱਚ ਬਹੁਤ ਜ਼ਿਆਦਾ ਜਿੱਦਾਂ ਦਵਾਈ ਦਾ ਕੰਮ ਕਰਦੀ ਹੈ ਜੀ।
ਨਹੀਂ, ਉਹ ਜਿਵੇਂ ਨਾ ਬਾਹਰ ਦਾ ਖਾਣਾ ਹੋ ਗਿਆ, ਤਲੀ ਮਲੀ ਚੀਜ਼ਾਂ ਹੋ ਗਈਆਂ, ਉਹ ਬਹੁਤ ਖਾਂਦੇ ਨੇ, ਤਾਂ ਉਹਦੇ ਨਾਲ ਵੀ ਨੁਕਸਾਨ।
ਤੇ ਹਾਂਜੀ ਹਾਂਜੀ, ਉਸ ਚੀਜ਼ਾਂ ਨਾਲ ਜੋ ਹੈ ਉਹ ਰੋਗ ਤੋਂ ਜਲਦੀ ਨਿਜਾਤ ਨਹੀਂ ਪਾ ਜਾ ਪਾਈ ਜਾ ਸਕਦੀ ਜੀ। ਦੇਖੋ, ਪੇਨ ਕਿਲਰ ਜਿਹੜੇ ਹੈਗੇ ਨੇ ਉਹ ਇਸ ਸਮੱਸਿਆ ਦਾ ਹੱਲ ਨਹੀਂ ਹੋਇਆ ਕਰਦੇ। ਪੇਨ ਕਿਲਰ ਨਾਲ ਤੁਸੀਂ ਜਿਹੜਾ ਫਰਦਰ ਰਿਲੀਫ ਹੈ ਤੁਹਾਨੂੰ ਆ ਜਾਏਗਾ ਪੇਸ਼ੈਂਟ ਨੂੰ, ਲੇਕਿਨ ਉਹ ਕਿਤੇ ਨਾ ਕਿਤੇ ਸਰੀਰ ਲਈ ਜਿਹੜੀ ਦੁਵਿਧਾ ਹੈ, ਵਿਪਤਾ ਜ਼ਿਆਦਾ ਖੜੀ ਕਰਨ ਵਾਲਾ ਕਿਤੇ ਨਾ ਕਿਤੇ ਕੰਮ ਹੋ ਜਾ ਹੋ ਸਕਦਾ। ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਪਰਹੇਜ਼ ਜੋ ਹੈ ਉਹ ਇਲਾਜ ਨਾਲੋਂ ਜ਼ਿਆਦਾ ਉੱਤਮ ਹੁੰਦਾ ਜੀ। ਜੇ ਪਰਹੇਜ਼ ਕਰਨਗੇ ਉਹ ਜਲਦੀ ਜਿਹੜੀ ਹੈਗੀ ਹੈ ਰਿਕਵਰੀ ਕਰ ਸਕਦੇ ਨੇ। ਬਾਕੀ ਇਹਦੇ ਇਹਦੇ ਵਾਸਤੇ ਪ੍ਰੋਪਰ ਜਿਹੜੀਆਂ ਹੈਗੀਆਂ ਨੇ ਉਹ ਜੜੀਆਂ ਬੂਟੀਆਂ ਨੇ ਜੀ, ਪ੍ਰੋਪਰ ਭਸਮਾਂ ਦਾ ਜਿੱਦਾਂ ਯੋਗ ਹੁੰਦਾ ਅਸੀਂ ਬਣਾਉਂਦੇ ਹਾਂ, ਉਹ ਆਪਾਂ ਪੇਸ਼ੈਂਟ ਨੂੰ ਦੇ ਕੇ ਜਿਹੜਾ ਹੈ ਪੇਸ਼ੈਂਟ ਨੂੰ ਆਪਾਂ ਰੋਗਾਂ ਤੋਂ ਨਿਜਾਤ ਦਵਾ ਸਕਦੇ ਹਾਂ ਜੀ, ਕੋਈ ਐਸੀ ਗੱਲ ਨਹੀਂ ਹੈ।
ਡਾਕਟਰ ਸਾਹਿਬ ਦਾ ਨੰਬਰ ਹੈ ਜਿਹੜਾ ਜੀ ਉਹ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਡਾਕਟਰ ਸਾਹਿਬ ਨਾਲ ਸੰਪਰਕ ਕਰ ਲਿਓ। ਔਰ ਜਿਹੜੀ ਇਹ ਲਾ ਬਿਮਾਰੀ ਹੈਗੀ ਆ, ਜਿਸ ਦੇ ਨਾਲ ਨਾਲ ਲੋਕਾਂ ਨੂੰ ਬਹੁਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ, ਇਸ ਤੋਂ ਤੁਸੀਂ ਖਹਿੜਾ ਛੁਡਾ ਸਕਦੇ ਹੋ। ਡਾਕਟਰ ਸਾਹਿਬ ਦਾ ਨੰਬਰ ਹੈ ਜਿਹੜਾ ਉਹ ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ, ਤੁਸੀਂ ਇਹਨਾਂ ਨਾਲ ਸੰਪਰਕ ਕਰੋ ਔਰ ਦਵਾਈ ਹੈ ਜਿਹੜੀ ਉਹ ਪ੍ਰੋਪਰ ਲੈਣੀ ਹੈ, ਕਿਉਂਕਿ ਪਰਹੇਜ਼ ਹੈ ਜਿਹੜਾ ਇਸ ਦੇ ਵਿੱਚ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਪਰਹੇਜ਼ ਨਹੀਂ ਕਰੋਗੇ ਤਾਂ ਇਹ ਦਵਾਈ ਹੈ ਜਿਹੜੀ ਉਹ ਕੰਮ ਨਹੀਂ ਕਰੇਗੀ। ਡਾਕਟਰ ਸਾਹਿਬ, ਜਿਵੇਂ ਪਰਹੇਜ਼ ਨਹੀਂ ਕਰਦੇ ਹੈਗੇ ਵਿਅਕਤੀ, ਬਾਹਰਲਾ ਖਾਣਾ ਜ਼ਿਆਦਾ ਖਾਂਦੇ ਨੇ, ਮਸਾਲੇ ਵਾਲੀਆਂ ਚੀਜ਼ਾਂ ਜ਼ਿਆਦਾ ਖਾਂਦੇ ਨੇ, ਫਿਰ ਦਵਾਈ ਹੈ ਜਿਹੜੀ ਉਹ ਘੱਟ ਕੰਮ ਕਰਦੀ ਹੈ ਜਾਂ ਕੰਮ ਹੀ ਨਹੀਂ ਕਰਨਾ ਫਿਰ ਉਹਨੇ?
ਨਹੀਂ, ਦੇਖੋ, ਕੰਮ ਕਰੂਗੀ ਜੀ ਦਵਾਈ। ਮੈਡੀਸਨ ਦਾ ਜੋ ਮੋਡ ਹੈ, ਉਹਦਾ ਮੋਡ ਹੁੰਦਾ ਰਿਲੀਫ ਕਰਨਾ।
ਜੀ।
ਜੇ ਪੇਸ਼ੈਂਟ ਪ੍ਰੀਵੈਂਸ਼ਨ ਨਾਲ ਚੱਲਦਾ ਤਾਂ ਆਪਾਂ ਇਸ ਚੀਜ਼ ਨੂੰ ਐਜ਼ ਅਰਲੀ ਐਜ਼ ਪੋਸੀਬਲ ਬਹੁਤ ਜਲਦੀ ਕਵਰ ਕਰ ਸਕਦੇ ਹਾਂ। ਜੋ ਸਾਡੇ ਕੋਲੇ ਮਰੀਜ਼ ਹਿਸਟਰੀਆਂ ਨੇ ਪੇਸ਼ੈਂਟ ਦੀਆਂ, ਜੋ ਸਾਡੇ ਕੋਲੇ ਜਾਂ ਜੋ ਸਾਡੇ ਕੋਲੋਂ ਠੀਕ ਹੋ ਕੇ ਗਏ ਨੇ, ਉਹ ਉਹ ਉਹਨਾਂ ਦੇ ਵਿੱਚੋਂ ਕੁਝ ਮਰੀਜ਼ ਇੱਦਾਂ ਦੇ ਸੀ ਜਿਨ੍ਹਾਂ ਦਾ ਕੰਮਕਾਰ ਇੱਦਾਂ ਦਾ ਸੀ ਕਿ ਜਿਵੇਂ ਸਵੇਰੇ ਟਿਫਨ ਸਵੇਰੇ ਆਪਾਂ ਘਰੋਂ ਲੈ ਗਏ ਹਾਂ, ਤਾਂ ਉਹ ਟਿਫਨ ਜੋ ਹੈ ਉਹਨਾਂ ਨੇ ਦੁਪਹਿਰ ਨੂੰ ਖਾਣਾ, ਦੇਖੋ ਮਜਬੂਰੀ ਹੈ ਕਿ ਉਹ ਠੰਡਾ ਖਾਣਾ ਹੀ ਉਹਨਾਂ ਨੂੰ ਖਾਣਾ ਪੈਂਦਾ।
ਹੂੰ ਹੂੰ
ਸੋ ਤਾਜ਼ਾ ਖਾਣਾ ਨਾ ਖਾਣਾ ਵੀ ਇਸ ਚੀਜ਼ ਲਈ ਕਿਤੇ ਨਾ ਕਿਤੇ ਦਿੱਕਤ ਕਰਦਾ, ਬਟ ਲੇਕਿਨ ਉਹਨਾਂ ਨੇ ਮੈਡੀਸਨ ਜੋ ਹੈ ਉਹਨਾਂ ਨੇ ਪ੍ਰੋਪਰ ਵੇ ਨਾਲ ਜਿਹੜੀ ਹੈ ਉਹ ਲਈ ਹੈ ਤੇ ਰੋਗ ਤੋਂ ਨਿਜਾਤ ਪਾ ਚੁੱਕੇ ਨੇ ਜੀ।
ਹੂੰ ਸੋ ਡਾਕਟਰ ਸਾਹਿਬ, ਕਿੰਨੇ ਕੁ ਦਿਨ ਦੇ ਵਿੱਚ ਜਿਹੜਾ ਇਹਨੂੰ ਫਰਕ ਪੈਣਾ, ਮੋੜ ਪੈਣਾ ਸ਼ੁਰੂ ਹੋ ਜਾਂਦਾ, ਹੱਥ ਪੈਰ ਜਿਹੜੇ ਸੁੱਜਣੇ ਉਹ ਬੰਦ ਹੋਣੇ ਲੱਗ ਜਾਂਦੇ ਨੇ, ਜਾਣੀ ਮੋੜ ਪੈਣਾ ਸ਼ੁਰੂ ਹੋ ਜਾਂਦਾ ਉਹਨਾਂ ਨੂੰ?
ਜੀ ਜੀ, ਜੋ ਜੋ ਰਿਜ਼ਲਟਸ ਨੇ ਜੀ, ਉਹ ਇੱਕ ਹਫ਼ਤੇ ਦੇ ਵਿੱਚ ਪੇਸ਼ੈਂਟ ਜੋ ਹੈ, ਇੱਕ ਹਫ਼ਤੇ ਦੀ ਯਾਨੀ ਅੱਠ ਤੋਂ ਪੰਦਰਾਂ ਦਿਨ ਦੇ ਵਿੱਚ ਪੇਸ਼ੈਂਟ ਜੋ ਹੈ ਉਹ ਆਪਣੇ ਆਪ ਦੇ ਵਿੱਚ ਪ੍ਰੋਪਰਲੀ ਜੋ ਹੈ ਉਹ ਰਾਹਤ ਫੀਲ ਕਰਨ ਲੱਗ ਜਾਂਦਾ, ਰਿਲੀਫ ਆਉਣਾ ਸਟਾਰਟ ਹੋ ਜਾਂਦਾ।
ਹੂੰ
ਬਾਕੀ ਜੋ ਜੋ ਰਿਜ਼ਲਟਸ ਹੁੰਦੇ ਨੇ ਉਹ ਦੇਖੋ ਪੇਸ਼ੈਂਟ ਪੇਸ਼ੈਂਟ ਦੇ ਜੋ ਹੁੰਦੇ ਨੇ ਉਹ ਪਰਸਨ ਟੂ ਪਰਸਨ ਵੇਰੀ ਕਰਦੇ ਨੇ, ਲੇਕਿਨ ਜੇ ਪੇਸ਼ੈਂਟ ਪਰਹੇਜ਼ ਕਰਦਾ, ਦਵਾਈ ਲੈਂਦਾ, ਤਾਂ ਬੀ ਸ਼ੋਰ ਹੈ ਵੀ ਪੇਸ਼ੈਂਟ ਜੋ ਹੈ ਉਹ ਕਵਰ ਕਰ ਦਿੰਦਾ।
ਅੱਛਾ ਡਾਕਟਰ ਸਾਹਿਬ, ਅਗਰ ਇਸ ਦਵਾਈ ਦੇ ਵਿੱਚ ਜਿਹੜੀ ਇੰਗਲਿਸ਼ ਦਵਾਈ ਹੈਗੀ ਆ, ਅੰਗਰੇਜ਼ੀ ਦਵਾਈ ਬੰਦਾ ਖਾ ਲੈਂਦਾ ਵਿੱਚ ਨੂੰ, ਤਾਂ ਉਸ ਦੇ ਨਾਲ ਕੋਈ ਰਿਐਕਸ਼ਨ ਤਾਂ ਨਹੀਂ ਕਰਦੀ ਹੈਗੀ ਦਵਾਈ ਜਾਂ ਇਹ?
ਜੀ ਦੇਖੋ, ਜੋ ਇਹ ਜੜੀਆਂ ਬੂਟੀਆਂ ਤੇ ਭਸਮਾਂ ਦਾ ਸੁਮੇਲ ਹੁੰਦਾ ਜੀ, ਉਸੇ ਚੀਜ਼ ਦੇ ਅਰਕ ਹੁੰਦੇ ਨੇ।
ਹੂੰ
ਦੇਖੋ, ਇਹਨਾਂ ਦਾ ਸਾਈਡ ਇਫੈਕਟ ਕੋਈ ਨਹੀਂ ਹੁੰਦਾ।
ਨਹੀਂ ਨਹੀਂ, ਮੇਰਾ ਕਹਿਣ ਦਾ ਮਤਲਬ ਇਹ ਹੈ ਜੀ, ਜੇ ਵਿੱਚ ਬੰਦਾ ਕੋਈ ਇੰਗਲਿਸ਼ ਦਵਾਈ ਖਾ ਲਵੇ, ਅੰਗਰੇਜ਼ੀ ਦਵਾਈ ਖਾ ਲਵੇ।
ਜਦੋਂ ਹਾਂ ਤੇ ਹਾਂ ਦੇਖੋ, ਜੋ ਸਾਡੇ ਕੋਲੇ ਜੋ ਰੂਟੀਨ ਵਾਈਜ਼ ਜੋ ਸਾਡੇ ਕੋਲ ਪੇਸ਼ੈਂਟ ਚੱਲ ਰਹੇ ਨੇ, ਦੇਖੋ ਪੀਜੀਆਈ ਤੋਂ ਨੇ ਜਾਂ ਕਿਤੋਂ ਕਿਸੇ ਵੀ ਇੰਸਟੀਚਿਊਟ ਤੋਂ, ਕਿਸੇ ਵੀ ਡਾਕਟਰ ਸਾਹਿਬਾਨ ਤੋਂ ਚੱਲ ਕੇ ਇੱਕ ਦੂਜੇ ਨਾਲ, ਜਿੱਦਾਂ ਪੇਸ਼ੈਂਟ ਇੱਕ ਦੂਜੇ ਤੋਂ ਪੁੱਛ ਕੇ ਆ ਗਿਆ ਜਾਂ ਜਿੱਦਾਂ ਹੈਗਾ, ਤਾਂ ਜੋ ਪੇਸ਼ੈਂਟ ਦਾ ਟਰੀਟਮੈਂਟ ਚੱਲ ਰਿਹਾ, ਦੇਖੋ ਸਾਡਾ ਮੇਨ ਮੋਟੋ ਇਹ ਹੁੰਦਾ ਕਿ ਆਪਾਂ ਪੇਸ਼ੈਂਟ ਦਾ ਟਰੀਟਮੈਂਟ ਜੋ ਹੈ ਉਹ ਜੇ ਬੰਦ ਕਰਵਾ ਦਿੰਦੇ ਹਾਂ, ਕਿਸੇ ਆਪਾਂ ਕਿਸੇ ਪੁਆਇੰਟ ਆਫ View ਨਾਲ ਗੱਲ ਕਰੀਏ ਕਿ ਸਾਡੀ ਮੈਡੀਸਨ ਜੋ ਹੈ ਪੰਜ ਸੱਤ ਦਿਨ ਦਾ, ਪੰਜ ਚਾਰ ਦਿਨ ਦਾ ਜਿੱਦਾਂ ਰਿਕਵਰੀ ਲਈ ਟਾਈਮ ਲੈ ਲੈਂਦੀ ਹੈ।
ਹੂੰ
ਸੋ ਉਹਦੇ ਵਿੱਚ ਇਹ ਹੁੰਦਾ ਕਿ ਜੋ ਪੇਸ਼ੈਂਟ ਦਾ ਟਰੀਟਮੈਂਟ ਚੱਲ ਰਿਹਾ ਸੀ ਅਸੀਂ ਉਹ ਬੰਦ ਕਰਵਾਉਂਦੇ ਹਾਂ, ਜਿੰਨਾ ਰਿਲੀਫ ਬਣਿਆ ਹੋਇਆ ਘੱਟ ਹੈ ਜਾਂ ਵੱਧ ਹੈ, ਜਿੱਦਾਂ ਕਿਤੇ ਨਾ ਕਿਤੇ ਪੇਨ ਕਿਲਰ ਦੀ ਹੈਲਪ ਨਾਲ ਪੇਸ਼ੈਂਟ ਟਿਕਿਆ ਹੋਇਆ।
ਸੋ ਉਹ ਚੀਜ਼ ਜੇ ਅਸੀਂ ਬੰਦ ਕਰਵਾਉਂਦੇ ਹਾਂ ਤਾਂ ਕਈ ਵਾਰ ਇੱਦਾਂ ਹੁੰਦਾ ਕਿ ਇਹ ਜੋ ਚੀਜ਼ਾਂ ਹੁੰਦੀਆਂ ਨੇ, ਇਹਨਾਂ ਨੇ ਬਲੱਡ ਨੂੰ ਪਿਉਰੀਫਾਈ ਕਰਨਾ ਹੁੰਦਾ ਜੀ।
ਜੀ।
ਬਲੱਡ ਨੂੰ ਉਸ ਚੀਜ਼ ਲਈ ਥੋੜ੍ਹਾ ਸਮਾਂ ਲੱਗ ਸਕਦਾ। ਸੋ ਅਸੀਂ ਉਹ ਪੇਸ਼ੈਂਟ ਜੇ ਇਹ ਮੈਡੀਸਨ ਦੇ ਨਾਲ ਵੀ ਆਪਣੀ ਮੈਡੀਸਨ ਜਿਹੜੀ ਹੈ ਕੰਜ਼ਿਊਮ ਕਰ ਲੈਂਦਾ, ਯੂਜ਼ ਕਰਦਾ, ਤਾਂ ਪੇਸ਼ੈਂਟ ਨੂੰ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਜੀ।
ਹੂੰ। ਸੋ ਇਹੀ ਹੈ ਕਿ ਜਿਹੜੀਆਂ ਦਵਾਈਆਂ ਨੇ ਤੁਸੀਂ ਪ੍ਰੋਪਰ ਲਓ, ਟਾਈਮ ਸਿਰ ਲਓ, ਤਾਂ ਜੋ ਤੁਹਾਡਾ ਸਰੀਰ ਹੈ ਜਿਹੜਾ ਉਹ ਸਹੀ ਰਹਿ ਸਕੇ। ਸੋ ਜਿਹੜੀਆਂ ਖਾਣ ਪੀਣ ਦੀਆਂ ਵਸਤੂਆਂ ਹੈਗੀਆਂ ਨੇ, ਉਹਨਾਂ ਤੋਂ ਪਰਹੇਜ਼ ਕੀਤਾ ਜਾਵੇ, ਜਿਹੜੇ ਮਸਾਲੇ ਨੇ ਉਹਨਾਂ ਤੋਂ ਪਰਹੇਜ਼ ਕੀਤਾ ਜਾਵੇ। ਡਾਕਟਰ ਸਾਹਿਬ, ਜਿਹੜੇ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਫਲ ਚੱਲਦੇ ਹੈਗੇ ਨੇ, ਸੋ ਬੰਦਾ ਫਿਰ ਕਿਹੜਾ ਫਲ ਖਾ ਸਕਦਾ ਹੈਗਾ ਜਿਹਦੇ ਨਾਲ ਉਹਨੂੰ ਇਹੋ ਜਿਹੀ ਦਿੱਕਤ ਨਾ ਹੋਵੇ ਕੋਈ?
ਦੇਖੋ, ਗਠੀਏ ਦੇ ਵਿੱਚ ਸਭ ਤੋਂ ਬੈਸਟ ਫਲ ਜੋ ਹੁੰਦਾ ਜੀ, ਉਹ ਅਸੀਂ ਨੇ ਪਾਚਨ ਪ੍ਰਣਾਲੀ ਨੂੰ ਦਰੁਸਤ ਤੇ ਐਕਟਿਵ ਰੱਖਣਾ ਹੁੰਦਾ, ਉਹਦੇ ਲਈ ਅਮਰੂਦ ਜੋ ਹੈ, ਗੁਆਵਾ, ਅਮਰੂਦ ਬਹੁਤ ਵਧੀਆ ਜੋ ਹੈ ਅਸਰਦਾਰ ਫਲ ਹੈ ਜੀ, ਬਹੁਤ ਵਧੀਆ ਕੰਮ ਕਰਦਾ। ਤੇ ਆਲੂ ਬੁਖਾਰਾ ਜੋ ਹੈ ਉਹ ਵੀ ਲੀਵਰ ਨੂੰ ਪ੍ਰਮੋਟ ਕਰਦਾ, ਉਹ ਵੀ ਬਹੁਤ ਚੰਗਾ ਫਰੂਟ ਹੈ ਜੀ। ਇਹਦੇ ਵਿੱਚ ਜਿੱਦਾਂ ਆਪਾਂ ਇੱਦਾਂ ਹੁੰਦਾ ਕਿ ਜੇ ਪੇਸ਼ੈਂਟ ਨੂੰ ਨਾਲ ਕਫ ਹੈ ਤਾਂ ਇਹਦੇ ਵਿੱਚ ਪੇਸ਼ੈਂਟ ਨੇ ਕੇਲਾ ਨਹੀਂ ਯੂਜ਼ ਕਰਨਾ ਹੁੰਦਾ।
ਹੂੰ।
ਹਾਂ, ਇੱਦਾਂ ਹੁੰਦਾ ਜੀ।
ਜੀ, ਯਾਨੀ ਇਹਦੇ ਵਿੱਚ ਵਿਅਕਤੀ ਜਿਹੜੇ ਹੈਗੇ ਨੇ, ਪੇਸ਼ੈਂਟ ਹੈਗੇ ਨੇ, ਉਹ ਅਮਰੂਦ ਖਾ ਸਕਦੇ ਨੇ। ਸੋ ਅਮਰੂਦ ਉਹਨਾਂ ਵਾਸਤੇ ਬਹੁਤ ਲਾਹੇਵੰਦ ਹੈਗਾ।
ਉਸਨੇ ਜੀ ਉਸਨੇ ਜੋ ਪਾਚਨ ਪ੍ਰਣਾਲੀ ਹੈ ਉਸ ਨੂੰ ਦਰੁਸਤ ਕਰਨਾ।
ਹੂੰ।
ਜੋ ਪਾਣੀ ਦੀ ਇਹ ਫਰੂਟ ਤੋਂ ਇਲਾਵਾ ਜੋ ਪਾਣੀ ਦੀ ਯੂਜ਼ਸ ਹੈ, ਜਿਨ੍ਹਾਂ ਨੂੰ ਦੇਖੋ ਜੇ ਪਿੱਤ ਜੇ ਪਿੱਤ ਪ੍ਰਕਿਰਤੀ, ਪਿੱਤ ਦੋਸ਼ ਦਾ ਪੇਸ਼ੈਂਟ ਹੈ, ਉਹ ਕਿਤੇ ਨਾ ਕਿਤੇ ਗਰਮ ਪਾਣੀ ਜੋ ਹੈ ਉਹ ਨਹੀਂ ਕੰਜ਼ਿਊਮ ਕਰ ਸਕਦਾ।
ਹੂੰ।
ਉਹ ਉਸ ਨਾਲ ਕੀ ਹੁੰਦਾ, ਪੇਸ਼ੈਂਟ ਨੂੰ ਤੇਜ਼ਾਬ ਬਣ ਜਾਂਦਾ ਜਾਂ ਪੇਸ਼ੈਂਟ ਨੂੰ ਉਹ ਚੀਜ਼ ਜੋ ਹੈ ਉਹ ਨਹੀਂ ਡਾਈਜੈਸਟ ਕਰ ਪਾਉਂਦਾ ਹੈ। ਲੇਕਿਨ ਜੋ ਮਰੀਜ਼ ਇਸ ਚੀਜ਼ ਨੂੰ ਯੂਜ਼ ਕਰਦੇ ਨੇ ਤੇ ਉਹਨਾਂ ਨੂੰ ਡਾਈਜੈਸਟਿਵ ਹੈ ਜਾਂ ਡਾਈਜੈਸਟ ਕਰ ਰਹੇ ਨੇ, ਉਹਨਾਂ ਲਈ ਇਹ ਜੋ ਹੈ ਗਰਮ ਪਾਣੀ ਜੋ ਹੈ, ਗੁਨਗੁਨਾ ਪਾਣੀ ਆਪਾਂ ਲਿਊਕ ਵਾਰਮ ਵਾਟਰ ਕਹਿੰਦੇ ਆ ਜੀ, ਉਹਨਾਂ ਨੂੰ ਉਹ ਚੀਜ਼ ਵੀ ਮੈਡੀਸਨ ਜਿੰਨਾ ਹੀ ਕੰਮ ਕਰਦੀ ਹੈ ਰੈਗੂਲਰ, ਜੇ ਉਹ ਆਪਣੀ ਡੇਲੀ ਜਿਹੜੀ ਰੂਟੀਨ ਦੇ ਵਿੱਚ ਇਸ ਚੀਜ਼ ਨੂੰ ਯੂਜ਼ ਕਰਦੇ ਜੀ।
ਹੂੰ। ਸੋ ਜਿਹੜੇ ਪੇਸ਼ੈਂਟ ਹੈਗੇ ਨੇ ਡਾਕਟਰ ਸਾਹਿਬ, ਉਹ ਕਿਹੜੇ ਸਮੇਂ ਤੁਹਾਨੂੰ ਮਿਲ ਸਕਦੇ ਨੇ?
ਹਾਂਜੀ, ਜੋ ਜੋ ਕਲੀਨਿਕ ਦੇ
ਜਿਹੜੇ ਪੇਸ਼ੈਂਟ ਹੈਗੇ ਨੇ ਉਹ ਕਿਹੜੇ ਸਮੇਂ ਤੁਹਾਨੂੰ ਮਿਲ ਸਕਦੇ ਨੇ, ਇੱਥੇ ਵਿਜ਼ਿਟ ਕਰ ਸਕਦੇ ਨੇ ਤੁਹਾਡੇ ਕੋਲ?
ਜੀ ਕਲੀਨਿਕ ਦੀ ਟਾਈਮਿੰਗ ਮਾਰਨਿੰਗ ਦਸ ਵਜੇ ਤੋਂ ਈਵਨਿੰਗ ਸੱਤ ਵਜੇ ਤੱਕ ਹੈ ਜੀ।
ਜੀ।
ਤੇ ਹਾਂਜੀ, ਜੋ ਸੰਡੇ ਦੀ ਟਾਈਮਿੰਗ ਹੈ ਜੀ, ਉਹ ਸਵੇਰੇ ਦਸ ਵਜੇ ਤੋਂ ਦੁਪਹਿਰੇ ਦੋ ਵਜੇ ਤੱਕ।
ਜੀ। ਸੋ ਡਾਕਟਰ ਮਨਦੀਪ ਜੀ ਦਾ ਨੰਬਰ ਹੈ ਜਿਹੜਾ ਉਹ ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਇਹਨਾਂ ਅਗਰ ਤੁਹਾਡਾ ਵੀ ਕੋਈ ਸਵਾਲ ਹੈਗਾ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਡਾਕਟਰ ਮਨਦੀਪ ਨਾਲ ਸਿੱਧੀ ਗੱਲ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਗਠੀਏ ਦੀ ਬਿਮਾਰੀ ਹੈਗੀ ਆ, ਤੁਸੀਂ ਪੇਸ਼ੈਂਟ ਹੈਗੇ ਹੋ, ਤੰਗ ਹੈਗੇ ਹੋ ਗਠੀਏ ਤੋਂ, ਤਾਂ ਡਾਕਟਰ ਸਾਹਿਬ ਨਾਲ ਸਿੱਧੀ ਗੱਲ ਕਰ ਸਕਦੇ ਹੋ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ ਜੀ।
ਸ਼ੁਕਰੀਆ sir, thank you so much Harvinder ji, thank you ਜੀ।
ਸੋ ਇਹ ਸਨ ਡਾਕਟਰ ਮਨਦੀਪ ਜੀ ਨਾਲ ਅਸੀਂ ਨੇ ਗੱਲਬਾਤ ਕੀਤੀ। ਅਗਰ ਤੁਹਾਨੂੰ ਵੀ ਗਠੀਏ ਦੀ ਕੋਈ ਬਿਮਾਰੀ ਹੈਗੀ ਆ, ਗਠੀਏ ਤੋਂ ਤੰਗ ਹੈਗੇ ਹੋ, ਤਾਂ ਤੁਸੀਂ ਡਾਕਟਰ ਮਨਦੀਪ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਗਠੀਏ ਦਾ ਇਲਾਜ ਹੈ। ਅਗਰ ਤੁਸੀਂ ਅੰਗਰੇਜ਼ੀ ਦਵਾਈਆਂ ਖਾਂਦੇ ਹੋ ਤਾਂ ਅੰਗਰੇਜ਼ੀ ਦਵਾਈ ਹੈ ਜਿਹੜੀ ਉਹ ਸਰੀਰ ਦੇ ਉੱਤੇ ਹੋਰ ਪ੍ਰਭਾਵ ਪਾ ਸਕਦੀ ਹੈ। ਅਗਰ ਤੁਸੀਂ ਦੇਸੀ ਦਵਾਈ ਵਰਤਦੇ ਹੋ, ਡਾਕਟਰ ਸਾਹਿਬ ਨਾਲ ਇੱਕ ਵਾਰ ਜ਼ਰੂਰ ਮਿਲਿਓ, ਕਿਉਂਕਿ ਤੁਹਾਡਾ ਜੀਵਨ ਹੈ ਜਿਹੜਾ ਉਹ ਤੰਦਰੁਸਤ ਤਾਂ ਹੀ ਰਹਿ ਸਕਦਾ ਹੈ ਅਗਰ ਅਸੀਂ ਆਪਣੀਆਂ ਬਾਹਰਲੀਆਂ ਚੀਜ਼ਾਂ, ਖਾਣ ਪੀਣ ਹੈ ਜਿਹੜਾ ਉਸ ਤੋਂ ਪਰਹੇਜ਼ ਕਰ ਸਕੀਏ। ਸੋ ਨਵਾਂ ਪ੍ਰੋਗਰਾਮ, ਨਵੀਂ ਸ਼ਖਸੀਅਤ ਲੈ ਕੇ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤਦ ਤੱਕ ਹਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।